ਮੇਰਾ ਨਾਮ ਮਨਦੀਪ ਕੌਰ ਆ। ਅਸੀਂ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਹਾਂ। ਮੇਰੇ ਤੋਂ ਇਲਾਵਾ ਸਾਡੇ ਘਰ ਵਿੱਚ ਮੇਰੀਆਂ ਦੋ ਹੋਰ ਭੈਣਾਂ ਨੇ, ਮਤਲਬ ਅਸੀਂ ਤਿੰਨੇ ਭੈਣਾਂ ਭੈਣਾਂ ਹੀ ਹਾਂ, ਸਾਡਾ ਭਰਾ ਨਹੀਂ ਆ। ਮੇਰੀ ਪਹਿਲੇ ਨੰਬਰ ਵਾਲੀ ਭੈਣ ਗੂੰਗੀ ਆ, ਉਹ ਬੋਲ ਨਹੀਂ ਸਕਦੀ, ਪਰ ਉਹ ਬਹੁਤ ਜ਼ਿਆਦਾ ਸੋਹਣੀ ਆ। ਮੈਂ ਦੂਜੇ ਨੰਬਰ ਵਾਲੀ ਆ ਤੇ ਇੱਕ ਮੇਰੇ ਨਾਲੋਂ ਛੋਟੀ ਆ। ਮੇਰੀ ਵੱਡੀ ਭੈਣ ਦਾ ਨਾਮ ਰਾਜੂ ਆ। ਬੇਸ਼ੱਕ ਰਾਜੂ ਬੋਲ ਨਹੀਂ ਸਕਦੀ, ਪਰ ਉਹ ਘਰ ਦੇ ਸਾਰੇ ਕੰਮ ਕਰ ਲੈਂਦੀ ਸੀ। ਕੰਮ ਵੀ ਉਹ ਬਹੁਤ ਸੋਹਣੇ ਕਰਦੀ ਸੀ। ਸਾਡੀ ਮਾਂ ਸਾਡੇ ਨਿੱਕੇ ਹੁੰਦਿਆਂ ਦੀ ਹੀ ਮਰ ਗਈ ਸੀ। ਹੁਣ ਸਾਡਾ ਤਿੰਨਾਂ ਭੈਣਾਂ ਦਾ ਸਹਾਰਾ ਸਿਰਫ ਸਾਡਾ ਡੈਡੀ ਸੀ। ਸਾਡਾ ਡੈਡੀ ਕੰਮ 'ਤੇ ਲੱਗਿਆ ਹੋਇਆ ਸੀ, ਉਹ ਸ਼ਹਿਰ ਵਿੱਚ ਕੰਮ 'ਤੇ ਜਾਂਦਾ ਸੀ। ਮੈਂ ਤੇ ਮੇਰੀ ਛੋਟੀ ਭੈਣ ਸਕੂਲ ਪੜ੍ਹਨ ਜਾਂਦੀਆਂ ਸੀ, ਪਰ ਰਾਜੂ ਘਰ ਹੀ ਹੁੰਦੀ ਸੀ ਕਿਉਂਕਿ ਉਹ ਬੋਲ ਨਹੀਂ ਸਕਦੀ ਸੀ, ਪਰ ਉਹ ਸਾਨੂੰ ਇਸ਼ਾਰਿਆਂ ਨਾਲ ਸਾਰੀ ਗੱਲ ਸਮਝਾ ਦਿੰਦੀ ਸੀ। ਜਦੋਂ ਅਸੀਂ ਸਕੂਲੋਂ ਪੜ੍ਹ ਕੇ ਆਉਂਦੀਆਂ ਸੀ ਤਾਂ ਉਹ ਸਾਨੂੰ ਆਉਂਦਿਆਂ ਨੂੰ ਰੋਟੀ ਪਾਣੀ ਤੇ ਚਾਹ ਦਿੰਦੀ ਸੀ ਤੇ ਸਾਡਾ ਇੱਕ ਮਾਂ ਵਾਂਗ ਧਿਆਨ ਰੱਖਦੀ ਸੀ। ਰਾਜੂ ਦਾ ਸੁਭਾਅ ਬੜਾ ਵਧੀਆ ਸੀ, ਪਰ ਜਦੋਂ ਕਿਤੇ ਉਹਨੂੰ ਗੁੱਸਾ ਆ ਜਾਂਦਾ ਸੀ ਫਿਰ ਉਹ ਸਾਰਾ ਕੰਮ ਛੱਡ ਦਿੰਦੀ ਸੀ, ਉਹ ਕੋਈ ਕੰਮ ਨਹੀਂ ਕਰਦੀ ਸੀ। ਉਹਦਾ ਸੁਭਾਅ ਥੋੜ੍ਹਾ ਵੱਖਰਾ ਹੀ ਸੀ। ਉੱਦਾਂ ਜਲਦੀ ਤਾਂ ਉਹ ਗੁੱਸੇ ਨਹੀਂ ਹੁੰਦੀ ਸੀ, ਪਰ ਜਦੋਂ ਗੁੱਸੇ ਹੋ ਜਾਂਦੀ ਸੀ ਫਿਰ ਔਖੀ ਹੀ ਮੰਨਦੀ ਸੀ। ਸਾਡੇ ਨਾਨਕੇ ਘਰ ਵਿੱਚ ਨਾਨਾ ਨਾਨੀ ਸੀ ਤੇ ਮਾਮਾ ਮਾਮੀ ਸੀ। ਮਾਮਾ ਮਾਮੀ ਤਾਂ ਬਾਹਰ ਅਮਰੀਕਾ ਵਿੱਚ ਰਹਿੰਦੇ ਸੀ, ਨਾਨਾ ਨਾਨੀ ਬਜ਼ੁਰਗ ਸੀ। ਕਈ ਵਾਰ ਅਸੀਂ ਛੁੱਟੀਆਂ ਵਿੱਚ ਨਾਨਕੇ ਰਹਿਣ ਚਲੀਆਂ ਜਾਂਦੀਆਂ ਸੀ। ਰਾਜੂ ਤਾਂ ਘੱਟ ਹੀ ਜਾਂਦੀ ਸੀ, ਮੈਂ ਤੇ ਮੇਰੀ ਛੋਟੀ ਭੈਣ ਨੂੰ ਨਾਨਾ ਆ ਕੇ ਲੈ ਜਾਂਦਾ ਸੀ। ਮੇਰੀ ਨਾਨੀ ਚਾਹੁੰਦੀ ਸੀ ਕਿ ਉਹ ਮੈਨੂੰ ਆਪਣੇ ਕੋਲ ਰੱਖਣ ਕਿਉਂਕਿ ਉਹਨਾਂ ਦਾ ਵੀ ਕੋਈ ਸਹਾਰਾ ਨਹੀਂ ਸੀ, ਪਰ ਮੇਰਾ ਡੈਡੀ ਇਸ ਗੱਲ ਨੂੰ ਨਹੀਂ ਮੰਨਦਾ ਸੀ। ਨਾਨੀ ਨੇ ਬਹੁਤ ਮਿੰਨਤਾਂ ਕੀਤੀਆਂ ਸੀ ਕਿ ਇੱਕ ਕੁੜੀ ਸਾਡੇ ਕੋਲ ਰਹਿਣ ਦੇ, ਅਸੀਂ ਆਪੇ ਵਿਆਹ ਦੇਵਾਂਗੇ ਤੇ ਘਰ ਜਵਾਈ ਰੱਖ ਲਵਾਂਗੇ, ਆਪੇ ਸਾਡੀ ਸੇਵਾ ਕਰਨਗੇ, ਪਰ ਡੈਡੀ ਇਸ ਗੱਲ ਨੂੰ ਨਹੀਂ ਮੰਨਦਾ ਸੀ। ਡੈਡੀ ਕਹਿੰਦਾ ਸੀ ਮੈਂ ਇੰਨੇ ਜੋਗਾ ਹੈਗਾ ਕਿ ਆਪਣੀਆਂ ਕੁੜੀਆਂ ਨੂੰ ਖਵਾ ਸਕਾਂ। ਇੱਕ ਦਿਨ ਮੈਂ ਵਿਹੜੇ ਵਿੱਚ ਬੈਠ ਕੇ ਪੜ੍ਹੀ ਜਾਂਦੀ ਸੀ। ਮੈਂ ਵੇਖਿਆ ਕਿ ਸਾਡੇ ਸਾਹਮਣੇ ਘਰ ਵਾਲਿਆਂ ਦੇ ਇੱਕ ਮੁੰਡਾ ਰਿਸ਼ਤੇਦਾਰੀ ਵਿੱਚੋਂ ਆਇਆ ਹੋਇਆ ਸੀ। ਉਹ ਖੜ੍ਹਾ ਸਾਡੇ ਘਰ ਵੱਲ ਹੀ ਵੇਖੀ ਜਾਂਦਾ ਸੀ। ਮੈਂ ਕਾਫੀ ਵਾਰ ਨੋਟ ਕੀਤਾ ਕਿ ਉਹ ਰਾਜੂ ਵੱਲ ਬਹੁਤ ਵੇਖਦਾ ਸੀ। ਮੈਂ ਦਿਲ ਵਿੱਚ ਸੋਚਦੀ ਸੀ ਕਿ ਇਸ ਮੁੰਡੇ ਨੂੰ ਨਹੀਂ ਪਤਾ ਕਿ ਰਾਜੂ ਗੂੰਗੀ ਆ, ਪਰ ਰਾਜੂ ਦੇਖਣ 'ਚ ਬੜੀ ਸੋਹਣੀ ਸੀ। ਉਹਦਾ ਉੱਚਾ ਲੰਬਾ ਕੱਦ ਸੀ ਤੇ ਗੋਰਾ ਚਿੱਟਾ ਰੰਗ ਸੀ। ਉਹ ਸਾਡੇ ਸਾਰੀਆਂ ਭੈਣਾਂ ਨਾਲੋਂ ਜ਼ਿਆਦਾ ਸੋਹਣੀ ਸੀ। ਉਹ ਬਿਲਕੁਲ ਮੇਰੀ ਮੰਮੀ ਵਰਗੀ ਸੀ। ਮੇਰੀ ਮੰਮੀ ਤਾਂ ਛੋਟੇ ਹੁੰਦੇ ਹੀ ਸਾਨੂੰ ਛੱਡ ਕੇ ਚਲੀ ਗਈ ਸੀ। ਉਹਨੂੰ ਗਠੀਏ ਦੀ ਸ਼ਿਕਾਇਤ ਹੋ ਗਈ ਸੀ, ਜਿਸ ਕਰਕੇ ਉਹਦੀ ਜਲਦੀ ਹੀ ਮੌਤ ਹੋ ਗਈ ਸੀ। ਜਦੋਂ ਉਹ ਮੁੰਡਾ ਹਰ ਰੋਜ਼ ਕੋਠੇ 'ਤੇ ਖੜ੍ਹ ਕੇ ਰਾਜੂ ਵੱਲ ਵੇਖਦਾ ਸੀ ਤੇ ਰਾਜੂ ਉਹਨੂੰ ਵੇਖ ਕੇ ਖਿਝ ਜਾਂਦੀ ਸੀ। ਇੱਕ ਦਿਨ ਰਾਜੂ ਨੇ ਮੈਨੂੰ ਇਸ਼ਾਰਿਆਂ ਵਿੱਚ ਦੱਸਿਆ ਕਿ ਉਹ ਮੇਰੇ ਵੱਲ ਵੇਖਦਾ ਆ। ਇਸ ਗੱਲ ਦਾ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਤਾਂ ਮੈਂ ਰਾਜੂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾ ਦਊਂਗੀ। ਇੱਕ ਦਿਨ ਮੈਂ ਜਦੋਂ ਉਹਨਾਂ ਦੇ ਘਰ ਗਈ ਤਾਂ ਮੈਂ ਉਸ ਮੁੰਡੇ ਨਾਲ ਗੱਲ ਕਰਨੀ ਚਾਹੀ, ਪਰ ਉਸ ਟਾਈਮ ਆਂਟੀ ਘਰ ਵਿੱਚ ਸੀ, ਜਿਸ ਕਰਕੇ ਮੈਂ ਮੁੰਡੇ ਨਾਲ ਗੱਲ ਨਹੀਂ ਕਰ ਪਾਈ।
ਜਦੋਂ ਉਹ ਕੋਠੇ ਤੇ ਆ ਕੇ ਸਾਡੇ ਘਰ ਵੱਲ ਵੇਖਦਾ ਸੀ ਤਾਂ ਰਾਜੂ ਅੰਦਰ ਚਲੀ ਜਾਂਦੀ ਸੀ ਤੇ ਜਿੰਨਾ ਟਾਈਮ ਉਹ ਉੱਥੇ ਖੜ੍ਹਾ ਰਹਿੰਦਾ ਸੀ, ਓਨਾ ਟਾਈਮ ਰਾਜੂ ਅੰਦਰੋਂ ਬਾਹਰ ਨਹੀਂ ਨਿਕਲਦੀ ਸੀ। ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਸੀ ਕਿ ਰਾਜੂ ਨੂੰ ਸਾਰੀਆਂ ਗੱਲਾਂ ਦੀ ਪੂਰੀ ਸਮਝ ਆ। ਇੱਕ ਦਿਨ ਮੈਂ ਰਾਜੂ ਨੂੰ ਕਿਹਾ ਕਿ ਮੁੰਡਾ ਬਹੁਤ ਸੋਹਣਾ, ਤੈਨੂੰ ਪਸੰਦ ਕਰਦਾ ਲੱਗਦਾ, ਤਾਂ ਰਾਜੂ ਨੱਕ ਚੜ੍ਹਾ ਕੇ ਮੈਨੂੰ ਕਹਿਣ ਲੱਗੀ, ਉਹਨੇ ਮੈਨੂੰ ਇਸ਼ਾਰੇ ਨਾਲ ਸਮਝਾਇਆ ਕਿ ਮੈਨੂੰ ਉਹ ਪਸੰਦ ਨਹੀਂ ਆ। ਮੈਂ ਤਾਂ ਹੈਰਾਨ ਰਹਿ ਗਈ। ਮੈਂ ਰਾਜੂ ਨੂੰ ਕਦੇ-ਕਦੇ ਮਜ਼ਾਕ ਕਰਨ ਲੱਗ ਜਾਂਦੀ ਸੀ ਕਿ ਤੂੰ ਕਿੱਦਾਂ ਦੇ ਮੁੰਡੇ ਨਾਲ ਵਿਆਹ ਕਰਵਾਏਂਗੀ, ਤਾਂ ਉਹ ਕਹਿੰਦੀ ਹੁੰਦੀ ਸੀ ਕਿ ਜੋ ਉੱਚਾ ਲੰਮਾ ਮੇਰੇ ਵਾਂਗ ਸੋਹਣਾ ਹੋਵੇ। ਸਾਰੀਆਂ ਗੱਲਾਂ ਇਸ਼ਾਰਿਆਂ ਵਿੱਚ ਸਾਨੂੰ ਸਮਝਾ ਦਿੰਦੀ ਸੀ। ਅਸੀਂ ਘਰ ਦੇ ਘਰ ਦੇ ਉਹਦੀ ਸਾਰੀ ਬੋਲੀ ਸਮਝਦੇ ਸੀ। ਇੱਕ ਦਿਨ ਮੌਕਾ ਵੇਖ ਕੇ ਮੈਂ ਉਸ ਮੁੰਡੇ ਨਾਲ ਗੱਲ ਕੀਤੀ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਸਾਡੇ ਘਰ ਵੱਲ ਕਿਉਂ ਵੇਖਦੇ ਰਹਿੰਦੇ ਹੋ, ਤਾਂ ਉਹ ਮੈਨੂੰ ਕਹਿਣ ਲੱਗਾ ਕਿ ਜਿਹੜੀ ਤੇਰੀ ਵੱਡੀ ਭੈਣ ਆ ਉਹ ਮੈਨੂੰ ਬੜੀ ਸੋਹਣੀ ਲੱਗਦੀ ਆ, ਮੈਂ ਤਾਂ ਉਹਨੂੰ ਵੇਖਦਾ ਹੁੰਨਾ, ਪਰ ਉਹ ਮੈਨੂੰ ਦੇਖ ਕੇ ਅੰਦਰ ਚਲੀ ਜਾਂਦੀ ਆ। ਤਾਂ ਮੈਂ ਉਹਨੂੰ ਦੱਸਿਆ ਕਿ ਉਹਨੇ ਮੈਨੂੰ ਕਿਹਾ ਕਿ ਉਸ ਮੁੰਡੇ ਨੂੰ ਕਹਿ ਦੇਵੀਂ ਕਿ ਮੇਰੇ ਵੱਲ ਨਾ ਵੇਖੇ। ਤਾਂ ਉਹ ਮੁੰਡਾ ਹੱਸਣ ਲੱਗ ਪਿਆ ਕਿ ਉਹ ਆਪ ਮੈਨੂੰ ਇਹ ਗੱਲ ਕਹਿਣ ਕਿਉਂ ਨਹੀਂ ਆਈ। ਤਾਂ ਮੈਂ ਉਹਨੂੰ ਦੱਸਿਆ ਕਿ ਸ਼ਾਇਦ ਤੈਨੂੰ ਨਹੀਂ ਪਤਾ ਹੋਣਾ, ਮੇਰੀ ਵੱਡੀ ਭੈਣ ਗੂੰਗੀ ਆ। ਉਹ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ, ਕਹਿੰਦਾ ਉਹ ਤਾਂ ਬਿਲਕੁਲ ਵੀ ਨਹੀਂ ਲੱਗਦੀ ਕਿ ਗੂੰਗੀ ਆ। ਤਾਂ ਹੀ ਮੈਂ ਸੋਚਦਾ ਸੀ ਕਿ ਮੈਂ ਉਹਨੂੰ ਕਦੇ ਬੋਲਦੇ ਵੀ ਹੋਏ ਨਹੀਂ ਦੇਖਿਆ। ਤੁਸੀਂ ਸਾਰੇ ਆਪਸ ਵਿੱਚ ਗੱਲਾਂ ਕਰਦੇ ਰਹਿੰਦੇ ਹੋ, ਪਰ ਉਹ ਹਮੇਸ਼ਾ ਚੁੱਪ-ਚੁੱਪ ਰਹਿੰਦੀ ਆ। ਤਾਂ ਮੈਂ ਉਹਨੂੰ ਦੱਸਿਆ ਕਿ ਉਹ ਸ਼ੁਰੂ ਤੋਂ ਹੀ ਗੂੰਗੀ ਆ। ਤਾਂ ਉਹ ਮੁੰਡਾ ਮੈਨੂੰ ਪੁੱਛਣ ਲੱਗਾ ਕਿ ਤੁਸੀਂ ਉਹਦੀ ਬੋਲੀ ਕਿਵੇਂ ਸਮਝ ਲੈਂਦੇ ਹੋ? ਤਾਂ ਮੈਂ ਉਹਨੂੰ ਦੱਸਿਆ ਕਿ ਅਸੀਂ ਸਾਰੇ ਉਹਦੀ ਬੋਲੀ ਸਮਝ ਲੈਂਦੇ ਹਾਂ, ਉਹ ਸਾਨੂੰ ਇਸ਼ਾਰਿਆਂ ਵਿੱਚ ਹਰੇਕ ਗੱਲ ਸਮਝਾ ਦਿੰਦੀ ਆ। ਤੇ ਮੈਂ ਉਹਨੂੰ ਇਹ ਗੱਲ ਵੀ ਦੱਸੀ ਕਿ ਮੈਂ ਤੁਹਾਡੇ ਬਾਰੇ ਉਹਨੂੰ ਪੁੱਛਿਆ ਸੀ ਤੇ ਉਹ ਮੈਨੂੰ ਕਹਿੰਦੀ ਸੀ ਕਿ ਮੈਂ ਇਸ ਮੁੰਡੇ ਨਾਲ ਗੱਲਬਾਤ ਨਹੀਂ ਕਰਨੀ ਕਿਉਂਕਿ ਉਹਨੂੰ ਤੁਸੀਂ ਪਸੰਦ ਨਹੀਂ ਹੋ। ਤਾਂ ਉਹ ਹੱਸਣ ਲੱਗ ਪਿਆ ਤੇ ਕਹਿਣ ਲੱਗਾ ਕਿ ਲੈ, ਉਹ ਗੂੰਗੀ ਹੋ ਕੇ ਮੈਨੂੰ ਪਸੰਦ ਨਹੀਂ ਕਰਦੀ। ਤਾਂ ਮੈਂ ਕਿਹਾ ਬੇਸ਼ੱਕ ਮੇਰੀ ਭੈਣ ਗੂੰਗੀ ਆ, ਪਰ ਤੁਸੀਂ ਉਹਨੂੰ ਗੂੰਗੀ ਨਾ ਕਹੋ ਕਿਉਂਕਿ ਮੈਨੂੰ ਦੁੱਖ ਲੱਗਦਾ। ਤਾਂ ਉਹ ਕਹਿਣ ਲੱਗਾ ਠੀਕ ਆ, ਅੱਜ ਤੋਂ ਬਾਅਦ ਮੈਂ ਉਹਦੇ ਵੱਲ ਨਹੀਂ ਵੇਖੂੰਗਾ। ਤਾਂ ਮੈਂ ਆਪਣੇ ਮਨ ਵਿੱਚ ਸੋਚਿਆ ਕਿ ਜਿੰਨਾ ਟਾਈਮ ਇਹਨੂੰ ਨਹੀਂ ਪਤਾ ਸੀ ਕਿ ਉਹ ਗੂੰਗੀ, ਓਨਾ ਟਾਈਮ ਤਾਂ ਇਹ ਉਹਨੂੰ ਵੇਖਦਾ ਸੀ, ਪਰ ਉਸ ਦਿਨ ਤੋਂ ਬਾਅਦ ਉਹਨੇ ਕਦੇ ਵੀ ਮੇਰੀ ਭੈਣ ਵੱਲ ਨਹੀਂ ਵੇਖਿਆ। ਮੈਨੂੰ ਲੱਗਦਾ ਹੁੰਦਾ ਸੀ ਕਿ ਕੋਈ ਇੱਦਾਂ ਦਾ ਮੁੰਡਾ ਆਵੇ ਜੋ ਉਹਨੂੰ ਗੂੰਗੀ ਹੋਣ ਦੇ ਬਾਵਜੂਦ ਵੀ ਪਸੰਦ ਕਰੇ ਤੇ ਜੋ ਉਹਦੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਦੇਵੇ, ਕਿਉਂਕਿ ਪਹਿਲਾਂ ਤਾਂ ਉਹਦੀ ਜ਼ਿੰਦਗੀ ਵਿੱਚ ਜੋ ਕਮੀ ਰੱਬ ਨੇ ਰੱਖੀ ਸੀ ਰੱਖੀ ਹੀ ਸੀ, ਪਰ ਉਹਨੂੰ ਕੋਈ ਅਜਿਹਾ ਹਮਸਫਰ ਮਿਲ ਜਾਵੇ ਜੋ ਉਹਨੂੰ ਖੁਸ਼ੀਆਂ ਹੀ ਦੇਵੇ। ਪਰ ਉਹਦਾ ਰਿਸ਼ਤਾ ਹੋਣਾ ਮੁਸ਼ਕਲ ਸੀ, ਕਿਉਂਕਿ ਜਦੋਂ ਵੀ ਉਹਨੂੰ ਕੋਈ ਰਿਸ਼ਤਾ ਕਰਵਾਉਂਦਾ ਸੀ ਤਾਂ ਮੁੰਡੇ ਵਾਲੇ ਮਨ੍ਹਾ ਕਰ ਦਿੰਦੇ ਸੀ। ਸੋਹਣੀ ਵੇਖ ਕੇ ਤਾਂ ਹਰ ਕੋਈ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਉਹਦੀ ਕਮੀ ਨੂੰ ਕੋਈ ਐਕਸੈਪਟ ਨਹੀਂ ਕਰ ਰਿਹਾ ਸੀ। ਪਰ ਮੈਨੂੰ ਪੂਰਾ ਯਕੀਨ ਸੀ ਕਿ ਕੋਈ ਰਾਜੂ ਦੀ ਕਿਸਮਤ ਵਿੱਚ ਵੀ ਚੰਗਾ ਮੁੰਡਾ ਲਿਖਿਆ ਹੋਊਗਾ ਜੋ ਉਹਦੇ ਨਾਲ ਵਿਆਹ ਕਰਵਾਊਗਾ। ਅਸੀਂ ਸਾਰੇ ਇਕੱਠੇ ਪੈਂਦੇ ਹੁੰਦੇ ਸੀ, ਮਤਲਬ ਇੱਕ ਕਮਰੇ ਵਿੱਚ ਸੌਂਦੇ ਹੁੰਦੇ ਸੀ।
ਇੱਕ ਦਿਨ ਮੇਰਾ ਡੈਡੀ ਕਹਿਣ ਲੱਗਾ ਕਿ ਤੁਸੀਂ ਦੋਵੇਂ ਜਾਣੀਆਂ ਦੂਸਰੇ ਰੂਮ ਵਿੱਚ ਪੈ ਜਾਓ, ਰਾਜੂ ਇੱਧਰ ਮੇਰੇ ਵਾਲੇ ਰੂਮ ਵਿੱਚ ਪੈ ਜਾਊਗੀ। ਉਸ ਦਿਨ ਡੈਡੀ ਨੇ ਬੜੀ ਸ਼ਰਾਬ ਪੀਤੀ ਹੋਈ ਸੀ। ਡੈਡੀ ਵੈਸੇ ਵੀ ਰੋਜ਼ ਸ਼ਰਾਬ ਪੀ ਕੇ ਘਰ ਆਉਂਦਾ ਸੀ, ਪਰ ਉਸ ਦਿਨ ਡੈਡੀ ਨੇ ਜ਼ਿਆਦਾ ਸ਼ਰਾਬ ਪੀਤੀ ਸੀ। ਮੈਂ ਤੇ ਜਦੋਂ ਮੇਰੀ ਛੋਟੀ ਭੈਣ ਦੂਜੇ ਕਮਰੇ ਵਿੱਚ ਪੈ ਗਈਆਂ ਤੇ ਰਾਜੂ ਮੈਨੂੰ ਇਸ਼ਾਰਿਆਂ ਨਾਲ ਪੁੱਛੀ ਜਾਂਦੀ ਸੀ ਕਿ ਡੈਡੀ ਨੇ ਇੱਦਾਂ ਕਿਉਂ ਕਿਹਾ। ਅੱਧੀ ਰਾਤ ਨੂੰ ਮੈਨੂੰ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ, ਪਰ ਸਮਝ ਨਹੀਂ ਲੱਗ ਰਹੀ ਸੀ। ਮੈਂ ਡਰ ਗਈ, ਮੈਨੂੰ ਲੱਗ ਰਿਹਾ ਸੀ ਕਿ ਕੋਈ ਭੂਤ ਆ ਗਿਆ ਆ। ਮੈਂ ਡਰਦੇ ਡਰਦੇ ਉੱਪਰ ਕੰਬਲ ਲੈ ਕੇ ਸੌਂ ਗਈ। ਅਗਲੇ ਦਿਨ ਜਦੋਂ ਮੈਂ ਉੱਠੀ ਤਾਂ ਮੈਂ ਵੇਖਿਆ ਕਿ ਰਾਜੂ ਅਜੇ ਤੱਕ ਨਹੀਂ ਉੱਠੀ ਸੀ, ਜਦ ਕਿ ਉਹ ਤਾਂ ਸਵੇਰੇ ਚਾਰ ਵਜੇ ਉੱਠ ਕੇ ਸਾਰਾ ਕੰਮ ਕਰ ਲੈਂਦੀ ਸੀ। ਉਹ ਤਾਂ ਸਾਡੇ ਉੱਠਦਿਆਂ ਨੂੰ ਸਾਰਾ ਕੰਮ ਨਿਬੇੜ ਦਿੰਦੀ ਸੀ, ਪਰ ਉਸ ਦਿਨ ਉਹ ਅਜੇ ਤੱਕ ਪਈ ਸੀ। ਜਦੋਂ ਮੈਂ ਰਾਜੂ ਕੋਲ ਗਈ ਤਾਂ ਮੈਂ ਵੇਖਿਆ ਕਿ ਉਹ ਲੰਮੀ ਪਈ ਰੋ ਰਹੀ ਸੀ, ਪਰ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਉਹਨੂੰ ਕੀ ਹੋਇਆ। ਮੈਨੂੰ ਲੱਗ ਰਿਹਾ ਸੀ ਕਿ ਉਹਦੀ ਤਬੀਅਤ ਖਰਾਬ ਹੋ ਗਈ। ਉਹ ਮੈਨੂੰ ਕੁਝ ਦੱਸਣਾ ਚਾਹੁੰਦੀ ਸੀ, ਪਰ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ। ਪਰ ਉਹਦੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਰੁਕ ਰਹੇ ਸੀ। ਉਹ ਆਪਣਾ ਢਿੱਡ ਫੜੀ ਬੈਠੀ ਸੀ। ਮੈਂ ਆਪਣੇ ਡੈਡੀ ਕੋਲ ਗਈ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਰਾਜੂ ਨੂੰ ਪਤਾ ਨਹੀਂ ਕੀ ਹੋ ਗਿਆ, ਉਹ ਬਸ ਰੋਈ ਜਾ ਰਹੀ ਆ ਤੇ ਮੈਨੂੰ ਲੱਗਦਾ ਉਹਦਾ ਢਿੱਡ ਦੁਖਦਾ ਆ, ਤੁਸੀਂ ਇੱਦਾਂ ਕਰੋ ਉਹਨੂੰ ਦਵਾਈ ਲਿਆ ਕੇ ਦਿਓ। ਡੈਡੀ ਕਹਿਣ ਲੱਗਾ ਕਿਧਰੇ ਨਹੀਂ ਕੁਝ ਹੋਇਆ, ਐਵੇਂ ਮਾੜਾ ਮੋਟਾ ਖਾਧੇ ਪੀਤੇ ਨਾਲ ਕੁਝ ਹੋ ਗਿਆ, ਤੂੰ ਇੱਦਾਂ ਕਰ ਉਹਨੂੰ ਪਾਣੀ 'ਚ ਲੂਣ ਪਾ ਕੇ ਦੇ ਦੇ। ਮੈਂ ਰਾਜੂ ਨੂੰ ਪਾਣੀ ਵਿੱਚ ਲੂਣ ਪਾ ਕੇ ਦੇ ਦਿੱਤਾ, ਪਰ ਉਹਨੇ ਉਹ ਨਹੀਂ ਪੀਤਾ। ਉਹ ਮੈਨੂੰ ਵਾਰ-ਵਾਰ ਕੋਈ ਇਸ਼ਾਰਾ ਕਰ ਰਹੀ ਸੀ। ਮੈਂ ਵੇਖਿਆ ਕਿ ਰਾਜੂ ਕੋਲੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਉਹ ਮੈਨੂੰ ਕਹਿ ਰਹੀ ਸੀ ਕਿ ਮੈਂ ਬਾਹਰ ਨੂੰ ਜਾਣਾ। ਜਦੋਂ ਹੀ ਮੈਂ ਉਹਨੂੰ ਬਾਥਰੂਮ ਲੈ ਕੇ ਜਾਣ ਲੱਗੀ ਤਾਂ ਮੈਂ ਵੇਖਿਆ ਉਹਦੇ ਕੋਲੋਂ ਸਿੱਧਾ ਤੁਰਿਆ ਵੀ ਨਹੀਂ ਜਾ ਰਿਹਾ ਸੀ। ਪਰ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਉਹਨੂੰ ਇੱਕਦਮ ਇੱਦਾਂ ਅਚਾਨਕ ਕੀ ਹੋ ਗਿਆ। ਮੈਂ ਫਿਰ ਡੈਡੀ ਨੂੰ ਕਿਹਾ ਕਿ ਉਹਦੇ ਕੋਲੋਂ ਤਾਂ ਤੁਰਿਆ ਵੀ ਨਹੀਂ ਜਾਂਦਾ ਤੇ ਤੁਸੀਂ ਉਹਨੂੰ ਡਾਕਟਰ ਕੋਲ ਲੈ ਕੇ ਜਾਓ। ਡੈਡੀ ਫਿਰ ਮੈਨੂੰ ਬੜੇ ਗੁੱਸੇ ਨਾਲ ਬੋਲਿਆ, ਚੁੱਪ ਕਰਕੇ ਬੈਠ ਜਾ, ਅੱਜ ਸਾਰੀ ਦਿਹਾੜੀ ਉਹਨੂੰ ਰੈਸਟ ਕਰਨ ਦਿਓ, ਤੁਸੀਂ ਆਪ ਕੰਮ ਕਰ ਲਵੋ, ਆਪੇ ਉਹਨੇ ਠੀਕ ਹੋ ਜਾਣਾ ਆ। ਇੱਕ ਤਾਂ ਮੈਨੂੰ ਡੈਡੀ ਦੀ ਸਮਝ ਨਹੀਂ ਲੱਗ ਰਹੀ ਸੀ ਕਿ ਉਹ ਮੇਰੀ ਗੱਲ ਨੂੰ ਸੀਰੀਅਸ ਕਿਉਂ ਨਹੀਂ ਲੈ ਰਹੇ ਸੀ। ਮੈਂ ਤਾਂ ਇਹੀ ਸੋਚਦੀ ਸੀ ਕਿ ਕਾਸ਼ ਸਾਡੀ ਮਾਂ ਹੁੰਦੀ, ਬੰਦਾ ਮਾਂ ਨਾਲ ਹਰ ਗੱਲ ਕਰ ਲੈਂਦਾ, ਪਰ ਡੈਡੀ ਤਾਂ ਸਾਡੀ ਤਕਲੀਫ ਨਹੀਂ ਸਮਝ ਰਹੇ ਸੀ। ਉਹ ਇੰਨੀ ਤਕਲੀਫ ਵਿੱਚ ਸੀ। ਮੈਂ ਹੁਣ ਇਹੀ ਵੇਖਦੀ ਸੀ ਕਿ ਕਦੋਂ ਡੈਡੀ ਘਰੋਂ ਜਾਣ ਤੇ ਮੈਂ ਰਾਜੂ ਨੂੰ ਡਾਕਟਰ ਕੋਲ ਲੈ ਕੇ ਜਾਵਾਂ। ਹੁਣ ਰਾਜੂ ਸੌਂ ਗਈ ਸੀ, ਫਿਰ ਮੈਨੂੰ ਥੋੜ੍ਹਾ ਰਿਲੈਕਸ ਫੀਲ ਹੋਇਆ ਕਿ ਚਲੋ ਸੌਂ ਗਈ ਆ। ਮੈਂ ਉਸ ਦਿਨ ਸਕੂਲ ਵੀ ਨਹੀਂ ਗਈ। ਮੈਂ ਆਪਣੀ ਛੋਟੀ ਭੈਣ ਨੂੰ ਸਕੂਲ ਤੋਰ ਦਿੱਤਾ, ਪਰ ਮੈਂ ਆਪ ਰਾਜੂ ਕੋਲ ਹੀ ਰਹੀ। ਮੈਂ ਰਾਜੂ ਦੀਆਂ ਲੱਤਾਂ ਵੀ ਘੁੱਟੀਆਂ। ਰਾਜੂ ਮੈਨੂੰ ਦੱਸ ਰਹੀ ਸੀ ਕਿ ਹੁਣ ਮੈਂ ਠੀਕ ਆ। ਜਦੋਂ ਉਹਨੇ ਮੈਨੂੰ ਦੱਸਿਆ ਕਿ ਮੈਂ ਹੁਣ ਠੀਕ ਆ ਤਾਂ ਮੈਨੂੰ ਸ਼ਾਂਤੀ ਜਿਹੀ ਆ ਗਈ। ਸ਼ਾਮ ਨੂੰ ਜਦੋਂ ਡੈਡੀ ਘਰ ਆਏ ਤਾਂ ਉਹਨਾਂ ਨੇ ਇੱਕ ਵਾਰ ਵੀ ਨਹੀਂ ਪੁੱਛਿਆ ਕਿ ਰਾਜੂ ਕਿੱਦਾਂ। ਰਾਜੂ ਪਹਿਲਾਂ ਹੀ ਸਾਡੇ ਵਾਲੇ ਰੂਮ 'ਚ ਜਾ ਕੇ ਸੌਂ ਗਈ। ਡੈਡੀ ਉਹਨੂੰ ਕਹਿਣ ਲੱਗੇ, ਚੱਲ ਰਾਜੂ ਤੂੰ ਮੇਰੇ ਵਾਲੇ ਕਮਰੇ ਵਿੱਚ ਪੈ ਜਾਈਂ, ਰਾਤ ਨੂੰ ਕਈ ਵਾਰ ਕੁਝ ਦੁਖਣ ਲੱਗ ਜਾਂਦਾ। ਮੈਨੂੰ ਤਾਂ ਇਹ ਸਮਝ ਨਹੀਂ ਲੱਗ ਰਹੀ ਸੀ ਕਿ ਡੈਡੀ ਸਵੇਰ ਦਾ ਤਾਂ ਉਹਦਾ ਹਾਲ ਚਾਲ ਵੀ ਨਹੀਂ ਪੁੱਛਦੇ ਸੀ, ਹੁਣ ਅਚਾਨਕ ਉਹਨੂੰ ਆਪਣੇ ਕਮਰੇ 'ਚ ਲਿਜਾਣ ਲਈ ਕਹਿ ਦਿੱਤਾ। ਪਰ ਰਾਜੂ ਉਹਨਾਂ ਨੂੰ ਕਮਰੇ ਵਿੱਚ ਜਾਣ ਲਈ ਮਨ੍ਹਾ ਕਰ ਰਹੀ ਸੀ।
ਮੈਨੂੰ ਤਾਂ ਇਹਨਾਂ ਦੀ ਗੱਲ ਦੀ ਸਮਝ ਨਹੀਂ ਲੱਗ ਰਹੀ ਸੀ ਕਿ ਆਖਿਰ ਹੋ ਕੀ ਰਿਹਾ। ਡੈਡੀ ਅਚਾਨਕ ਉਹਨੂੰ ਆਪਣੇ ਕਮਰੇ ਵਿੱਚ ਕਿਉਂ ਸਵਾਉਂਦੇ ਸੀ ਤੇ ਰਾਜੂ ਵੀ ਜਾਣ ਲਈ ਤਿਆਰ ਨਹੀਂ ਸੀ। ਜਦੋਂ ਡੈਡੀ ਬਹੁਤ ਗੁੱਸੇ ਨਾਲ ਰਾਜੂ ਨੂੰ ਬੋਲਿਆ, ਡੈਡੀ ਨੇ ਬੜੀ ਸ਼ਰਾਬ ਪੀਤੀ ਹੋਈ ਸੀ, ਤਾਂ ਰਾਜੂ ਉੱਠ ਕੇ ਉਹਨਾਂ ਦੇ ਕਮਰੇ ਵਿੱਚ ਚਲੀ ਗਈ। ਪਰ ਰਾਜੂ ਮੈਨੂੰ ਕੋਈ ਇਸ਼ਾਰਾ ਕਰ ਰਹੀ ਸੀ, ਪਰ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ। ਫਿਰ ਮੈਨੂੰ ਸ਼ੱਕ ਹੋਇਆ ਕਿ ਜ਼ਰੂਰ ਕੋਈ ਨਾ ਕੋਈ ਗੱਲ ਤਾਂ ਹੈ ਜੋ ਰਾਜੂ ਮੈਨੂੰ ਦੱਸਣਾ ਚਾਹੁੰਦੀ ਆ, ਪਰ ਰੱਬ ਨੇ ਉਹਨੂੰ ਇਹੋ ਜਿਹਾ ਸ਼ਰਾਪ ਲਾ ਦਿੱਤਾ ਸੀ ਕਿ ਵਿਚਾਰੀ ਉਹ ਮੈਨੂੰ ਦੱਸ ਨਹੀਂ ਸਕਦੀ ਸੀ। ਅਗਲੇ ਦਿਨ ਮੈਂ ਸਵੇਰੇ ਜਲਦੀ ਉੱਠ ਗਈ ਤੇ ਜਦੋਂ ਮੈਂ ਉੱਠ ਕੇ ਰਾਜੂ ਕੋਲ ਗਈ ਤਾਂ ਮੈਂ ਵੇਖਿਆ ਕਿ ਡੈਡੀ ਤੇ ਰਾਜੂ ਇੱਕ ਬੈੱਡ ਤੇ ਪਏ ਸੀ ਤੇ ਡੈਡੀ ਰਾਜੂ ਨਾਲ ਗਲਤ ਤਰੀਕੇ ਨਾਲ ਪਏ ਸੀ, ਮਤਲਬ ਕਿ ਰਾਜੂ ਬਹੁਤ ਗਲਤ ਹਾਲਤ 'ਚ ਸੀ। ਮੈਂ ਤਾਂ ਵੇਖ ਕੇ ਹੈਰਾਨ ਰਹਿ ਗਈ। ਹੁਣ ਮੈਨੂੰ ਸਮਝ ਲੱਗ ਗਿਆ ਸੀ ਕਿ ਰਾਜੂ ਮੈਨੂੰ ਕੀ ਦੱਸਣਾ ਚਾਹੁੰਦੀ ਸੀ। ਜਦੋਂ ਮੈਂ ਅਚਾਨਕ ਇੱਕਦਮ ਗੇਟ ਖੋਲ੍ਹ ਦਿੱਤਾ ਤਾਂ ਡੈਡੀ ਕਹਿਣ ਲੱਗੇ ਕਿ ਤੂੰ ਇੱਥੇ ਕੀ ਕਰਦੀ ਆਂ, ਜਾ ਕੇ ਸੌਂ ਜਾ। ਪਰ ਮੈਂ ਦੇਖ ਕੇ ਹੈਰਾਨ ਰਹਿ ਗਈ ਕਿਉਂਕਿ ਉਹ ਪਏ ਇਸ ਹਾਲਤ ਵਿੱਚ ਸੀ। ਮੈਂ ਡੈਡੀ ਨੂੰ ਪੁੱਛਿਆ ਕਿ ਤੁਸੀਂ ਕੀ ਕਰ ਰਹੇ ਹੋ? ਡੈਡੀ ਨੇ ਮੈਨੂੰ ਗੁੱਸੇ ਵਿੱਚ ਕਮਰੇ 'ਚੋਂ ਬਾਹਰ ਕੱਢ ਦਿੱਤਾ ਤੇ ਮੈਂ ਉਸ ਕਮਰੇ ਦੇ ਅੱਗੇ ਬੈਠੀ ਰਹੀ। ਮੈਂ ਤਾਂ ਇਹ ਸੋਚੀ ਜਾਂਦੀ ਸੀ ਕਿ ਪਿਓ ਹੋ ਕੇ ਉਹ ਰਾਜੂ ਨਾਲ ਗਲਤ ਕਰ ਰਿਹਾ। ਹੁਣ ਤਾਂ ਰਾਜੂ ਵੀ ਚੁੱਪ-ਚੁੱਪ ਰਹਿੰਦੀ ਸੀ, ਉਹ ਵੀ ਮੈਨੂੰ ਕੁਝ ਨਹੀਂ ਦੱਸਦੀ ਸੀ। ਮੈਂ ਰਾਜੂ ਨੂੰ ਇੱਕ ਦਿਨ ਕਿਹਾ ਕਿ ਤੂੰ ਡੈਡੀ ਦਾ ਵਿਰੋਧ ਕਿਉਂ ਨਹੀਂ ਕਰਦੀ, ਤਾਂ ਬਸ ਉਹ ਰੋਣ ਲੱਗ ਜਾਂਦੀ ਸੀ। ਹੁਣ ਡੈਡੀ ਡੇਲੀ ਹੀ ਰਾਜੂ ਨਾਲ ਗਲਤ ਕਰਦਾ ਰਹਿੰਦਾ ਕਿਉਂਕਿ ਰਾਜੂ ਆਪ ਹੀ ਉਹਦੇ ਕਮਰੇ ਵਿੱਚ ਜਾ ਕੇ ਸੌਂ ਜਾਂਦੀ ਸੀ, ਕਿਉਂਕਿ ਰਾਜੂ ਨੂੰ ਪਤਾ ਸੀ ਕਿ ਨਹੀਂ ਤਾਂ ਡੈਡੀ ਉਹਨੂੰ ਬੋਲੂਗਾ। ਮੈਂ ਵੀ ਡੈਡੀ ਤੋਂ ਡਰਦੀ ਸੀ। ਜਦੋਂ ਮੈਂ ਡੈਡੀ ਦਾ ਵਿਰੋਧ ਕਰਦੀ ਸੀ ਤਾਂ ਡੈਡੀ ਮੈਨੂੰ ਕਹਿ ਦਿੰਦਾ ਸੀ ਕਿ ਜੇ ਇਹ ਗੱਲ ਤੂੰ ਕਿਸੇ ਨੂੰ ਦੱਸੀ ਤਾਂ ਮੈਂ ਤੈਨੂੰ ਮਾਰ ਦਊਂਗਾ। ਅਸੀਂ ਡੈਡੀ ਤੋਂ ਡਰਦੇ ਹੀ ਬਸ ਚੁੱਪ ਰਹਿੰਦੇ ਸੀ। ਇਸ ਤਰ੍ਹਾਂ ਹੀ ਬਹੁਤ ਟਾਈਮ ਲੰਘ ਗਿਆ। ਡੈਡੀ ਰਾਜੂ ਨਾਲ ਗਲਤ ਕਰਦਾ ਸੀ ਕਿਉਂਕਿ ਡੈਡੀ ਨੂੰ ਇਹ ਸੀ ਕਿ ਉਹ ਤਾਂ ਗੂੰਗੀ ਆ, ਉਹ ਕਿਸੇ ਨੂੰ ਕੁਝ ਨਹੀਂ ਦੱਸ ਸਕਦੀ। ਉਹ ਪਿਓ ਹੋ ਕੇ ਵੀ ਰਾਜੂ ਨਾਲ ਗਲਤ ਕਰਦਾ ਰਿਹਾ। ਸਾਡਾ ਡੈਡੀ ਸਾਨੂੰ ਬਹੁਤ ਡਰਾ ਧਮਕਾ ਕੇ ਰੱਖਦਾ ਸੀ, ਪਰ ਬੜਾ ਦੁੱਖ ਲੱਗਦਾ ਸੀ ਕਿ ਉਹ ਮੇਰੀਆਂ ਅੱਖਾਂ ਦੇ ਸਾਹਮਣੇ ਹੀ ਮੇਰੀ ਭੈਣ ਨਾਲ ਗਲਤ ਕਰਦਾ ਸੀ। ਇਸ ਤਰ੍ਹਾਂ ਹੀ ਇੱਕ ਸਾਲ ਹੋ ਗਿਆ ਸੀ। ਇੱਕ ਦਿਨ ਅਚਾਨਕ ਪਤਾ ਲੱਗਾ ਕਿ ਰਾਜੂ ਪ੍ਰੈਗਨੈਂਟ ਹੋ ਗਈ ਆ। ਇਹ ਗੱਲ ਸਾਡੇ ਸਾਹਮਣੇ ਘਰ ਵਾਲੀ ਚਾਚੀ ਨੂੰ ਪਤਾ ਲੱਗੀ, ਕਿਉਂਕਿ ਇੱਕ ਦਿਨ ਉਹਨੇ ਰਾਜੂ ਦਾ ਢਿੱਡ ਵੇਖਿਆ, ਕਿਉਂਕਿ ਰਾਜੂ ਸਾਰੇ ਗਵਾਂਢੀਆਂ ਦੇ ਘਰ ਚਲੀ ਜਾਂਦੀ ਹੁੰਦੀ ਸੀ। ਤਾਂ ਉਹ ਚਾਚੀ ਨੇ ਰਾਜੂ ਨੂੰ ਪੁੱਛਿਆ ਕਿ ਤੇਰਾ ਢਿੱਡ ਇੰਨਾ ਵਧਿਆ ਹੋਇਆ ਕਿਉਂ ਆ? ਤਾਂ ਰਾਜੂ ਚੁੱਪ ਕਰ ਗਈ, ਪਰ ਰਾਜੂ ਨੂੰ ਸਾਰੀ ਸਮਝ ਸੀ। ਉਹਨੇ ਡਰਦੀ ਨੇ ਚਾਚੀ ਨੂੰ ਕੁਝ ਨਹੀਂ ਦੱਸਿਆ ਤੇ ਉਹ ਘਰ ਆ ਗਈ ਤੇ ਚਾਚੀ ਪਿੱਛੇ ਹੀ ਉਹਦੇ ਸਾਡੇ ਘਰ ਆ ਗਈ। ਚਾਚੀ ਮੈਨੂੰ ਪੁੱਛਣ ਲੱਗੀ ਕਿ ਰਾਜੂ ਦਾ ਢਿੱਡ ਇੱਦਾਂ ਕਿਉਂ ਵਧਿਆ ਹੋਇਆ, ਜਿਵੇਂ ਕਿ ਉਹ ਪ੍ਰੈਗਨੈਂਟ ਹੋਵੇ। ਚਾਚੀ ਨੇ ਰਾਜੂ ਨੂੰ ਡਾਕਟਰ ਨੂੰ ਦਿਖਾਇਆ। ਉਹਨੇ ਰਾਜੂ ਦਾ ਚੈੱਕਅਪ ਕਰਵਾਇਆ ਤਾਂ ਜਦੋਂ ਡਾਕਟਰ ਨੇ ਦੱਸਿਆ ਕਿ ਉਹ ਪ੍ਰੈਗਨੈਂਟ ਆ ਤਾਂ ਚਾਚੀ ਹੈਰਾਨ ਰਹਿ ਗਈ। ਚਾਚੀ ਮੈਨੂੰ ਪੁੱਛਣ ਲੱਗੀ ਕਿ ਇਹ ਸਭ ਕਿਸ ਨੇ ਕੀਤਾ? ਮੈਂ ਤਾਂ ਡਰਦੀ ਮਾਰੀ ਕੁਝ ਨਹੀਂ ਦੱਸ ਰਹੀ ਸੀ। ਉਹ ਰਾਜੂ ਕੋਲੋਂ ਵੀ ਵਾਰ-ਵਾਰ ਪੁੱਛ ਰਹੀ ਸੀ, ਰਾਜੂ ਵੀ ਕੁਝ ਨਹੀਂ ਦੱਸ ਰਹੀ ਸੀ। ਫਿਰ ਚਾਚੀ ਨੇ ਇਹ ਗੱਲ ਦੂਜੀ ਗੁਆਂਢਣ ਕੋਲ ਕੀਤੀ, ਕਿਉਂਕਿ ਚਾਚੀ ਬਹੁਤ ਗੁੱਸੇ ਵਿੱਚ ਸੀ। ਚਾਚੀ ਕਹਿੰਦੀ ਸੀ ਕਿ ਜਿਹਨੇ ਵੀ ਇਹ ਕੰਮ ਕੀਤਾ ਉਹਨੂੰ ਅਸੀਂ ਛੱਡਾਂਗੇ ਨਹੀਂ।
ਜਿਹਨੇ ਇੱਕ ਮਾਸੂਮ ਨਾਲ ਇਹੋ ਜਿਹੀ ਹਰਕਤ ਕੀਤੀ ਆ। ਇੱਕ ਦਿਲ ਕਰਦਾ ਸੀ ਚਾਚੀ ਨੂੰ ਸਭ ਕੁਝ ਦੱਸ ਦੇਵਾਂ, ਪਰ ਫਿਰ ਮੈਂ ਆਪਣੇ ਪਿਓ ਤੋਂ ਬੜਾ ਡਰਦੀ ਸੀ। ਜੇਕਰ ਮੇਰੇ ਪਿਓ ਨੂੰ ਪਤਾ ਲੱਗ ਗਿਆ ਕਿ ਮੈਂ ਚਾਚੀ ਨੂੰ ਸਭ ਕੁਝ ਦੱਸਿਆ, ਉਹਨੇ ਤਾਂ ਮੈਨੂੰ ਮਾਰ ਹੀ ਦੇਣਾ ਸੀ। ਉਹ ਸਾਨੂੰ ਕਦੇ-ਕਦੇ ਸ਼ਰਾਬ ਪੀਤੀ ਵਿੱਚ ਬਹੁਤ ਜ਼ਿਆਦਾ ਕੁੱਟਦਾ ਸੀ, ਜਿਸ ਕਰਕੇ ਸਾਡੇ ਮਨ ਵਿੱਚ ਬੜਾ ਡਰ ਬੈਠਾ ਹੋਇਆ ਸੀ। ਜਦੋਂ ਚਾਚੀ ਨੇ ਗਵਾਂਢਣ ਕੋਲ ਗੱਲ ਕੀਤੀ ਤਾਂ ਸਾਰਿਆਂ ਨੇ ਇਹ ਫੈਸਲਾ ਕਰ ਲਿਆ ਕਿ ਜਿਹੜਾ ਵੀ ਗੁਨੇਗਾਰ ਹੋਊਗਾ ਉਹਨੂੰ ਛੱਡਿਆ ਨਹੀਂ ਜਾਊਗਾ। ਉਹਨਾਂ ਨੇ ਸਾਡੇ ਕੋਲੋਂ ਪਤਾ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਤੇ ਰਾਜੂ ਨੇ ਕੁਝ ਨਹੀਂ ਦੱਸਿਆ। ਹੌਲੀ-ਹੌਲੀ ਰਾਜੂ ਦੀ ਪ੍ਰੈਗਨੈਂਟ ਵਾਲੀ ਗੱਲ ਸਾਰੇ ਪਿੰਡ ਵਿੱਚ ਉੱਠ ਗਈ ਤੇ ਸਭ ਨੂੰ ਪਤਾ ਲੱਗ ਗਿਆ ਕਿ ਰਾਜੂ ਪ੍ਰੈਗਨੈਂਟ ਆ। ਫਿਰ ਇਕੱਠ ਹੋਇਆ ਤੇ ਸਰਪੰਚ ਨੇ ਡੈਡੀ ਕੋਲੋਂ ਇਹ ਗੱਲ ਪੁੱਛੀ ਕਿ ਤੁਹਾਨੂੰ ਕਿਸੇ ਤੇ ਸ਼ੱਕ ਆ? ਤਾਂ ਡੈਡੀ ਕਹਿਣ ਲੱਗਾ, ਮੇਰੀ ਧੀ ਤਾਂ ਹੁਣ ਸਭ ਦੇ ਘਰ ਜਾਂਦੀ ਰਹਿੰਦੀ ਆ, ਪਤਾ ਨਹੀਂ ਇਹ ਸਭ ਕਿਸ ਨੇ ਕੀਤਾ ਆ, ਮੈਨੂੰ ਵੀ ਨਹੀਂ ਪਤਾ। ਡੈਡੀ ਨੇ ਸਾਨੂੰ ਬਹੁਤ ਡਰਾ ਰੱਖਿਆ ਸੀ ਕਿ ਜੇਕਰ ਤੁਸੀਂ ਮਾੜਾ ਜਿਹਾ ਵੀ ਕਿਸੇ ਕੋਲ ਇਹ ਗੱਲ ਕੀਤੀ ਤਾਂ ਮੈਂ ਤੁਹਾਨੂੰ ਛੱਡਾਂਗਾ ਨਹੀਂ। ਫਿਰ ਇੱਕ ਦਿਨ ਚਾਚੀ ਕਹਿਣ ਲੱਗੀ ਕਿ ਚੱਲ ਜਦੋਂ ਹੁਣ ਪਤਾ ਹੀ ਨਹੀਂ ਲੱਗ ਰਿਹਾ ਕਿ ਕਿਹਨੇ ਕੀਤਾ ਤਾਂ ਫਿਰ ਹੁਣ ਆਪਾਂ ਕੀ ਕਰ ਸਕਦੇ ਹਾਂ। ਮੇਰੇ ਦਿਮਾਗ ਵਿੱਚ ਇਹੀ ਗੱਲ ਆ ਰਹੀ ਸੀ ਕਿ ਰਾਜੂ ਨੂੰ ਇਸ ਤਰ੍ਹਾਂ ਤਾਂ ਇਨਸਾਫ ਨਹੀਂ ਮਿਲਣਾ। ਮੈਂ ਆਪਣੀ ਪਰਵਾਹ ਨਾ ਕਰਦੇ ਹੋਏ ਚਾਚੀ ਨੂੰ ਸਭ ਕੁਝ ਦੱਸ ਦਿੱਤਾ। ਮੈਂ ਚਾਚੀ ਨੂੰ ਦੱਸ ਦਿੱਤਾ ਕਿ ਇਹਦਾ ਗੁਨੇਗਾਰ ਹੋਰ ਕੋਈ ਨਹੀਂ, ਮੇਰਾ ਆਪਣਾ ਪਿਓ ਆ। ਚਾਚੀ ਤਾਂ ਮੇਰੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ ਤੇ ਮੈਨੂੰ ਕਹਿਣ ਲੱਗੀ, ਤੂੰ ਪਾਗਲ ਹੋ ਗਈ ਆਂ, ਆਪਣੇ ਪਿਓ ਤੇ ਇਹੋ ਜਿਹੀ ਤੋਹਮਤ ਲਾ ਰਹੀ ਆਂ। ਤਾਂ ਮੈਂ ਕਿਹਾ, ਚਾਚੀ ਮੈਂ ਸੱਚ ਕਹਿ ਰਹੀ ਆਂ, ਮੈਂ ਆਪਣੇ ਅੱਖੀਂ ਉਹਨੂੰ ਰਾਜੂ ਨਾਲ ਗਲਤ ਕਰਦੇ ਹੋਏ ਵੇਖਿਆ ਆ। ਨਾਲੇ ਮੈਂ ਇਹ ਸਭ ਚਾਚੀ ਨੂੰ ਦੱਸ ਰਹੀ ਸੀ ਤੇ ਨਾਲੇ ਮੈਂ ਬਹੁਤ ਰੋ ਰਹੀ ਸੀ। ਚਾਚੀ ਮੈਨੂੰ ਕਹਿਣ ਲੱਗੀ, ਤੂੰ ਮੈਨੂੰ ਉਸ ਦਿਨ ਹੀ ਕਿਉਂ ਨਹੀਂ ਦੱਸਿਆ? ਜੇ ਤੂੰ ਉਸ ਦਿਨ ਹੀ ਦੱਸ ਦਿੰਦੀ ਤਾਂ ਪੰਚਾਇਤ ਵਿੱਚ ਸਾਰੀ ਗੱਲ ਹੋ ਜਾਂਦੀ। ਚਾਚੀ ਨੇ ਜਦੋਂ ਸਾਰਿਆਂ ਨੂੰ ਇਹ ਗੱਲ ਦੱਸੀ ਤਾਂ ਸਾਰੇ ਹੈਰਾਨ ਰਹਿ ਗਏ ਤੇ ਸਾਰੇ ਬੰਦਿਆਂ ਨੇ ਡੈਡੀ ਨੂੰ ਫੜ ਕੇ ਬਹੁਤ ਕੁੱਟਿਆ ਤੇ ਡੈਡੀ ਦੇ ਛਿੱਤਰਾਂ ਦਾ ਹਾਰ ਵੀ ਪਾਇਆ। ਡੈਡੀ ਮੇਰੇ ਵੱਲ ਬੜਾ ਔਖਾ ਔਖਾ ਦੇਖ ਰਿਹਾ ਸੀ, ਪਰ ਮੈਂ ਆਪਣੀ ਭੈਣ ਨਾਲ ਹੋਰ ਗਲਤ ਹੁੰਦਾ ਨਹੀਂ ਵੇਖ ਸਕਦੀ ਸੀ। ਸਾਰਿਆਂ ਨੇ ਡੈਡੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ, ਪਰ ਪੁਲਿਸ ਵਾਲਿਆਂ ਨੇ ਵੀ ਕੋਈ ਜ਼ਿਆਦਾ ਸਟੈਂਡ ਨਾ ਲਿਆ। ਉਹਨਾਂ ਨੇ ਦੋ ਕੁ ਮਹੀਨੇ ਡੈਡੀ ਨੂੰ ਥਾਣੇ ਵਿੱਚ ਰੱਖ ਕੇ ਉਹਨੂੰ ਬਾਹਰ ਕੱਢ ਦਿੱਤਾ, ਕਿਉਂਕਿ ਅੱਜ ਕੱਲ੍ਹ ਪੁਲਿਸ ਵੀ ਖਾਣ ਤੇ ਹੋਈ ਆ। ਸਾਰੇ ਤਾਂ ਨਹੀਂ ਕਹਿ ਸਕਦੇ, ਪਰ ਅੱਧ ਤੋਂ ਵੱਧ ਪੁਲਿਸ ਪੈਸੇ ਲੈ ਕੇ ਮੁਲਜ਼ਮਾਂ ਨੂੰ ਛੱਡ ਦਿੰਦੀ ਆ। ਡੈਡੀ ਦੋ ਮਹੀਨੇ ਤੋਂ ਪਹਿਲਾਂ ਪਹਿਲਾਂ ਘਰ ਆ ਗਏ ਸੀ। ਚਾਚੀ ਮੇਰੀ ਭੈਣ ਨੂੰ ਡਾਕਟਰ ਕੋਲ ਲੈ ਕੇ ਗਈ ਸੀ ਕਿ ਚਲੋ ਅਬੋਰਸ਼ਨ ਕਰਵਾ ਦਿੰਦੇ ਆ, ਪਰ ਡਾਕਟਰ ਨੇ ਦੱਸਿਆ ਕਿ ਟਾਈਮ ਜ਼ਿਆਦਾ ਲੰਘ ਗਿਆ, ਹੁਣ ਤਾਂ ਬੱਚੇ ਨੂੰ ਜਨਮ ਦੇਣਾ ਹੀ ਪਊਗਾ। ਅਬੋਰਸ਼ਨ ਕਰਨਾ ਸਮਝ ਲਓ ਇੱਕ ਕਿਸਮ ਦਾ ਰਿਸਕ ਹੋਊਗਾ। ਰਾਜੂ ਬਹੁਤ ਰੋ ਰਹੀ ਸੀ ਕਿਉਂਕਿ ਉਹ ਬਿਨਾਂ ਵਿਆਹ ਦੇ ਮਾਂ ਬਣ ਰਹੀ ਸੀ। ਪਰ ਹੁਣ ਅਸੀਂ ਡੈਡੀ ਨੂੰ ਰਾਜੂ ਦੇ ਨੇੜੇ ਨਹੀਂ ਆਉਣ ਦਿੰਦੇ ਸੀ। ਡੈਡੀ ਵੀ ਸਾਨੂੰ ਚੰਗੀ ਤਰ੍ਹਾਂ ਨਹੀਂ ਬੁਲਾਉਂਦਾ ਸੀ। ਜਦੋਂ ਦਾ ਉਹ ਜੇਲ੍ਹ ਕੱਟ ਕੇ ਆਇਆ ਸੀ, ਉਹ ਆਪਣੀ ਰੋਟੀ ਅਲੱਗ ਹੀ ਲਾਉਂਦਾ ਸੀ ਤੇ ਅਸੀਂ ਆਪਣੀ ਰੋਟੀ ਅਲੱਗ ਬਣਾਉਂਦੇ ਸੀ।
ਸਾਡਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਸੀ। ਸਾਡੇ ਕੋਲ ਸਾਡਾ ਨਾਨਾ ਨਾਨੀ ਰਹਿੰਦੇ ਸੀ, ਕਿਉਂਕਿ ਨਾਨਾ ਨਾਨੀ ਨੂੰ ਵੀ ਸਾਰੀ ਗੱਲ ਦਾ ਪਤਾ ਲੱਗ ਗਿਆ ਸੀ, ਇਸ ਕਰਕੇ ਹੁਣ ਉਹ ਸਾਡੇ ਕੋਲ ਰਹਿੰਦੇ ਸੀ। ਡਾਕਟਰ ਨੇ ਦੱਸਿਆ ਸੀ ਕਿ ਰਾਜੂ ਦਾ ਖਾਸ ਧਿਆਨ ਰੱਖਣਾ ਪਊਗਾ, ਕਿਉਂਕਿ ਉਹਦੇ ਵਿੱਚ ਖੂਨ ਦੀ ਬੜੀ ਕਮੀ ਸੀ। ਮੈਂ ਤੇ ਨਾਨੀ ਰਾਜੂ ਦਾ ਬੜਾ ਧਿਆਨ ਰੱਖਦੇ ਸੀ ਤੇ ਉਹਨੂੰ ਖਾਣ ਲਈ ਫਲ ਫਰੂਟ ਲਿਆ ਕੇ ਦਿੰਦੇ ਸੀ। ਹੁਣ ਸਭ ਨੇ ਇਹੀ ਫੈਸਲਾ ਲਿਆ ਸੀ ਕਿ ਰਾਜੂ ਇਸ ਬੱਚੇ ਨੂੰ ਜਨਮ ਦੇ ਦੂਗੀ ਤੇ ਬੱਚਾ ਅੱਗੇ ਕਿਸੇ ਲੋੜਵੰਦ ਨੂੰ ਦੇ ਦੇਵਾਂਗੇ, ਕਿਉਂਕਿ ਹੁਣ ਰਾਜੂ ਦੀ ਜ਼ਿੰਦਗੀ ਨਾਲ ਕੋਈ ਰਿਸਕ ਨਹੀਂ ਲੈ ਸਕਦੇ ਸੀ। ਇਸ ਤਰ੍ਹਾਂ ਹੀ ਰਾਜੂ ਦੇ ਨੌ ਮਹੀਨੇ ਬੜੇ ਔਖੇ ਲੰਘੇ। ਨੌ ਦੇ ਨੌ ਮਹੀਨੇ ਉਹਦੇ ਬਹੁਤ ਦਰਦ ਹੁੰਦਾ ਰਿਹਾ। ਮੈਂ ਜਦੋਂ ਵੀ ਰਾਜੂ ਵੱਲ ਵੇਖਦੀ ਸੀ ਤਾਂ ਮੈਨੂੰ ਆਪਣੇ ਪਿਓ 'ਤੇ ਬੜਾ ਗੁੱਸਾ ਆਉਂਦਾ ਸੀ। ਹੁਣ ਮੈਨੂੰ ਉਹ ਆਪਣਾ ਪਿਓ ਨਹੀਂ ਬਲਕਿ ਇੱਕ ਰਾਖਸ਼ ਲੱਗਦਾ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਇੱਦਾਂ ਦੇ ਵੀ ਪਿਓ ਹੁੰਦੇ ਆ। ਇਸ ਤਰ੍ਹਾਂ ਹੀ ਹੌਲੀ ਹੌਲੀ ਨੌ ਮਹੀਨੇ ਲੰਘ ਗਏ। ਨੌ ਮਹੀਨਿਆਂ ਤੋਂ ਬਾਅਦ ਰਾਜੂ ਦੇ ਇੱਕ ਦਿਨ ਅਚਾਨਕ ਪੇਨ ਹੋਣ ਲੱਗੀ ਤੇ ਉਹਨੂੰ ਹੌਸਪੀਟਲ ਲਿਜਾਇਆ ਗਿਆ ਤੇ ਹੌਸਪੀਟਲ ਜਾ ਕੇ ਪਤਾ ਲੱਗਾ ਕਿ ਉਹਨੂੰ ਬੇਟਾ ਹੋਇਆ। ਰਾਜੂ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਮੁੰਡਾ ਬਹੁਤ ਜ਼ਿਆਦਾ ਸੋਹਣਾ ਸੀ, ਉਹ ਬਿਲਕੁਲ ਰਾਜੂ ਵਰਗਾ ਸੀ। ਰਾਜੂ ਦਾ ਆਪਰੇਸ਼ਨ ਹੋਇਆ ਸੀ ਤੇ ਉਸ ਤੋਂ ਬਾਅਦ ਰਾਜੂ ਨੂੰ ਘਰ ਲਿਆਂਦਾ ਗਿਆ। ਰਾਜੂ ਚਾਰ ਪੰਜ ਦਿਨ ਹੌਸਪੀਟਲ ਰਹੀ ਸੀ ਤੇ ਉਸ ਤੋਂ ਬਾਅਦ ਰਾਜੂ ਨੂੰ ਘਰ ਵਿੱਚ ਲਿਆਂਦਾ ਗਿਆ। ਘਰ ਜਾ ਕੇ ਸਾਰਿਆਂ ਨੇ ਰਾਏ ਬਣਾਈ ਕਿ ਕਿਸੇ ਲੋੜਵੰਦ ਨੂੰ ਬੱਚਾ ਦੇ ਦੇਵਾਂਗੇ। ਚਾਚੇ ਚਾਚੀ ਨੇ ਅਖਬਾਰ ਵਿੱਚ ਖਬਰ ਛਪਾ ਦਿੱਤੀ ਸੀ ਕਿ ਚੱਲ ਕੋਈ ਲੋੜਵੰਦ ਪਰਿਵਾਰ ਆਊ ਤੇ ਉਹਨੂੰ ਬੱਚਾ ਦੇ ਦੇਵਾਂਗੇ, ਕਿਉਂਕਿ ਹੁਣ ਇਹ ਸਾਰੀ ਉਮਰ ਵਿਚਾਰੀ ਕਿੱਥੇ ਬੱਚੇ ਨੂੰ ਸਾਂਭਦੀ ਫਿਰੂਗੀ। ਇੱਕ ਦਿਨ ਨਾਨਾ ਨਾਨੀ ਬਾਜ਼ਾਰ ਗਏ ਹੋਏ ਸੀ, ਉਹ ਦਵਾਈ ਲੈਣ ਗਏ ਸੀ ਤੇ ਛੋਟੀ ਭੈਣ ਵੀ ਉਹਨਾਂ ਦੇ ਨਾਲ ਗਈ ਹੋਈ ਸੀ। ਮੈਂ ਤੇ ਰਾਜੂ ਘਰ ਸੀ। ਮੈਂ ਤੇ ਰਾਜੂ ਸੁੱਤੀਆਂ ਪਈਆਂ ਸੀ, ਪਤਾ ਹੀ ਨਹੀਂ ਲੱਗਾ ਕਦੋਂ ਡੈਡੀ ਮੁੰਡੇ ਨੂੰ ਚੱਕ ਕੇ ਲੈ ਗਿਆ। ਅਸੀਂ ਤਾਂ ਸੁੱਤੀਆਂ ਪਈਆਂ ਸੀ, ਜਦੋਂ ਅਸੀਂ ਉੱਠੇ ਤਾਂ ਵੇਖਿਆ ਕਿ ਮੁੰਡਾ ਬਿਸਤਰੇ 'ਤੇ ਨਹੀਂ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਬੱਚਾ ਗਿਆ ਤਾਂ ਗਿਆ ਕਿੱਧਰ, ਹੋਰ ਤਾਂ ਕੋਈ ਘਰ ਵਿੱਚ ਆਇਆ ਨਹੀਂ ਸੀ। ਮੈਂ ਰਾਜੂ ਨੂੰ ਕਿਹਾ ਕਿ ਕਿਤੇ ਡੈਡੀ ਤਾਂ ਨਹੀਂ ਉਹਨੂੰ ਚੁੱਕ ਕੇ ਲੈ ਗਿਆ। ਉਹ ਗੱਲ ਸੱਚੀ ਹੋਈ, ਮੁੰਡੇ ਨੂੰ ਡੈਡੀ ਹੀ ਚੁੱਕ ਕੇ ਲੈ ਗਿਆ ਸੀ ਤੇ ਸਾਨੂੰ ਸ਼ਾਮ ਨੂੰ ਪਤਾ ਲੱਗਾ ਕਿ ਡੈਡੀ ਨੇ ਮੁੰਡਾ ਅੱਗੇ ਵੇਚ ਦਿੱਤਾ। ਡੈਡੀ ਨੇ ਕਿਸੇ ਤੋਂ ਪੰਜਾਹ ਹਜ਼ਾਰ ਲੈ ਲਿਆ ਤੇ ਉਹਨਾਂ ਨੂੰ ਮੁੰਡਾ ਵੇਚ ਦਿੱਤਾ। ਜਦੋਂ ਇਹ ਗੱਲ ਸਾਰਿਆਂ ਨੂੰ ਪਤਾ ਲੱਗੀ ਤਾਂ ਡੈਡੀ ਦੇ ਖਿਲਾਫ ਪੁਲਿਸ ਵਿੱਚ ਕੰਪਲੇਂਟ ਕਰਾਈ ਗਈ ਤੇ ਡੈਡੀ ਨੇ ਦੱਸ ਦਿੱਤਾ ਸੀ ਕਿ ਬੱਚਾ ਕਿਹਨਾਂ ਨੂੰ ਦਿੱਤਾ ਆ। ਤੇ ਜਦੋਂ ਪੁਲਿਸ ਉਹਨਾਂ ਤੱਕ ਪਹੁੰਚੀ ਜਿਨ੍ਹਾਂ ਨੂੰ ਡੈਡੀ ਨੇ ਬੱਚਾ ਵੇਚਿਆ ਸੀ, ਤਾਂ ਉਹਨਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਅਸੀਂ ਤਾਂ ਇਹਨੂੰ ਪੰਜਾਹ ਹਜ਼ਾਰ ਦਿੱਤਾ ਆ, ਨਾਲੇ ਅਸੀਂ ਵੀ ਬੇਔਲਾਦ ਆ, ਬੱਚਾ ਅਸੀਂ ਉਹਨਾਂ ਕੋਲ ਹੀ ਰਹਿਣ ਦਿੱਤਾ ਤੇ ਉਹਨਾਂ ਨੂੰ ਪੈਸੇ ਵੀ ਮੋੜ ਦਿੱਤੇ। ਪਿੰਡ ਦੀ ਪੰਚਾਇਤ ਨੇ ਇਕੱਠੇ ਹੋ ਕੇ ਡੈਡੀ ਤੋਂ ਪੈਸੇ ਲੈ ਕੇ ਉਹਨਾਂ ਨੂੰ ਪੈਸੇ ਮੋੜ ਦਿੱਤੇ ਤੇ ਬੱਚਾ ਵੀ ਦੇ ਦਿੱਤਾ। ਇੰਨਾ ਕੁਝ ਹੋ ਗਿਆ ਸੀ, ਡੈਡੀ ਨੂੰ ਅਜੇ ਵੀ ਸ਼ਰਮ ਨਹੀਂ ਆ ਰਹੀ ਸੀ। ਅਜੇ ਵੀ ਉਹਨਾਂ ਨੇ ਬੱਚੇ ਦੀ ਕਮਾਈ ਕੀਤੀ, ਬੱਚੇ ਦੇ ਸਿਰ ਤੋਂ ਪੰਜਾਹ ਹਜ਼ਾਰ ਰੁਪਇਆ ਕਮਾਇਆ ਤੇ ਉਹ ਵੀ ਸਿਰਫ ਸ਼ਰਾਬ ਪੀਣ ਦੇ ਲਈ। ਸਾਨੂੰ ਤਾਂ ਹੁਣ ਆਪਣੇ ਡੈਡੀ ਨਾਲ ਨਫ਼ਰਤ ਹੋ ਗਈ ਸੀ ਕਿ ਅਸੀਂ ਸਾਰੀ ਜ਼ਿੰਦਗੀ ਅੱਜ ਤੱਕ ਉਹਨੂੰ ਕਦੇ ਨਹੀਂ ਬੁਲਾਇਆ ਬੇਸ਼ੱਕ ਉਹ ਰੁਲਦਾ ਰਹੇ, ਕਿਉਂਕਿ ਉਹਨੇ ਜੋ ਕੀਤਾ ਸ਼ਾਇਦ ਉਹ ਕੋਈ ਬੇਗਾਨਾ ਵੀ ਨਾ ਕਰੇ। ਸ਼ਾਇਦ ਕੋਈ ਬੇਗਾਨਾ ਵੀ ਇੱਕ ਗੂੰਗੀ ਹੋਣ 'ਤੇ ਤਰਸ ਕਰ ਲੈਂਦਾ, ਪਰ ਡੈਡੀ ਨੇ ਤਰਸ ਨਹੀਂ ਕੀਤਾ। ਉਹਨੇ ਉਹਦਾ ਗੂੰਗੀ ਹੋਣ ਦਾ ਪੂਰਾ ਪੂਰਾ ਫਾਇਦਾ ਉਠਾਇਆ। ਤੇ ਹੁਣ ਨਾਨਾ ਨਾਨੀ ਚਾਹੁੰਦੇ ਸੀ ਕਿ ਰਾਜੂ ਦਾ ਕਿਤੇ ਗੂੰਗਾ ਮੁੰਡਾ ਵੇਖ ਕੇ ਰਿਸ਼ਤਾ ਕੀਤਾ ਜਾਵੇ, ਪਰ ਜਦੋਂ ਵੀ ਰਾਜੂ ਨਾਲ ਵਿਆਹ ਦੀ ਗੱਲ ਕਰਦੇ ਸੀ ਤਾਂ ਰਾਜੂ ਵਿਆਹ ਦੇ ਲਈ ਮਨਾ ਕਰ ਦਿੰਦੀ ਸੀ, ਕਿਉਂਕਿ ਉਹਨੂੰ ਇਹ ਚੀਜ਼ਾਂ ਤੋਂ ਨਫ਼ਰਤ ਹੋ ਗਈ ਸੀ। ਜੋ ਉਹਦੇ ਨਾਲ ਜ਼ਿੰਦਗੀ ਵਿੱਚ ਹੋਇਆ ਸੀ ਉਹ ਕਦੇ ਨਹੀਂ ਭੁੱਲ ਸਕਦੀ ਸੀ, ਪਰ ਉਹਨੂੰ ਇਹ ਚੀਜ਼ਾਂ ਤੋਂ ਬਾਹਰ ਕੱਢਣ ਲਈ ਅਸੀਂ ਉਹਦਾ ਵਿਆਹ ਕਰਨਾ ਚਾਹੁੰਦੇ ਸੀ। ਮੈਂ ਵੀ ਉਹਨੂੰ ਬਹੁਤ ਸਮਝਾਉਂਦੀ ਸੀ ਕਿ ਜੋ ਹੋਇਆ ਤੂੰ ਉਹਨੂੰ ਭੁੱਲ ਜਾ, ਪਰ ਉਹ ਭੁੱਲਣਾ ਸੌਖਾ ਨਹੀਂ ਸੀ। ਮੈਂ ਵੀ ਆਪਣੇ ਆਪ ਨੂੰ ਬੜਾ ਦੋਸ਼ੀ ਸਮਝਦੀ ਹਾਂ। ਜੇ ਮੈਂ ਟਾਈਮ ਸਿਰ ਡੈਡੀ ਦਾ ਵਿਰੋਧ ਕੀਤਾ ਹੁੰਦਾ, ਕਿਸੇ ਨਾਲ ਇਹ ਗੱਲ ਸ਼ੇਅਰ ਕੀਤੀ ਹੁੰਦੀ, ਤਾਂ ਉਹਦੇ ਨਾਲ ਇੰਨਾ ਕੁਝ ਨਾ ਹੁੰਦਾ। ਇੱਕ ਦਿਨ ਰਾਜੂ ਲਈ ਇੱਕ ਮੁੰਡੇ ਦਾ ਰਿਸ਼ਤਾ ਆਇਆ, ਜੋ ਮੁੰਡਾ ਥੋੜ੍ਹਾ ਜਿਹਾ ਤੋਤਲਾ ਬੋਲਦਾ ਸੀ, ਪਰ ਬਹੁਤ ਅਮੀਰ ਘਰ ਦਾ ਮੁੰਡਾ ਸੀ। ਉਹਨਾਂ ਨੂੰ ਰਾਜੂ ਦੇ ਗੂੰਗੀ ਹੋਣ ਨਾਲ ਕੋਈ ਪ੍ਰੋਬਲਮ ਨਹੀਂ ਸੀ। ਮੁੰਡਾ ਬਹੁਤ ਵਧੀਆ ਸੀ, ਉਹਨਾਂ ਕੋਲ ਬੜੀ ਜ਼ਮੀਨ ਸੀ, ਪਰ ਰਾਜੂ ਨੂੰ ਮਨਾਉਣਾ ਬਹੁਤ ਮੁਸ਼ਕਲ ਸੀ, ਕਿਉਂਕਿ ਉਹ ਆਪਣਾ ਪਾਸਟ ਨਹੀਂ ਭੁੱਲ ਰਹੀ ਸੀ। ਹੌਲੀ ਹੌਲੀ ਰਾਜੂ ਨੂੰ ਸਾਰਿਆਂ ਨੇ ਮਨਾ ਲਿਆ ਸੀ ਤੇ ਰਾਜੂ ਦਾ ਉੱਥੇ ਵਿਆਹ ਕਰ ਦਿੱਤਾ ਗਿਆ ਸੀ। ਰਾਜੂ ਉੱਥੇ ਇੰਨੀ ਕੁ ਜ਼ਿਆਦਾ ਖੁਸ਼ ਆ ਕਿ ਉਹ ਆਪਣਾ ਸਾਰਾ ਕੁਝ ਭੁੱਲ ਚੁੱਕੀ ਆ ਤੇ ਹੁਣ ਰਾਜੂ ਉੱਥੇ ਬਹੁਤ ਖੁਸ਼ ਆ। ਰਾਜੂ ਨੂੰ ਖੁਸ਼ ਵੇਖ ਕੇ ਮੈਨੂੰ ਬਹੁਤ ਖੁਸ਼ੀ ਮਿਲਦੀ ਆ। ਰਾਜੂ ਦੇ ਵਿਆਹ ਤੋਂ ਬਾਅਦ ਹੁਣ ਅਸੀਂ ਆਪਣੇ ਨਾਨਕੇ ਪਿੰਡ ਹੀ ਰਹਿਣ ਲੱਗ ਗਏ ਸੀ। ਨਾਨਾ ਨਾਨੀ ਸਾਨੂੰ ਇੱਥੇ ਹੀ ਲੈ ਆਏ ਸੀ, ਕਿਉਂਕਿ ਉਹ ਮੇਰੇ ਡੈਡੀ 'ਤੇ ਯਕੀਨ ਨਹੀਂ ਕਰਦੇ ਸੀ ਕਿ ਉਹ ਕਿਸੇ ਨਾਲ ਕੁਝ ਵੀ ਕਰ ਸਕਦਾ ਸੀ। ਜਦੋਂ ਡੈਡੀ ਨੇ ਸਾਡੀ ਭੈਣ ਨਹੀਂ ਬਖਸ਼ੀ ਤਾਂ ਸਾਡਾ ਉਹ ਕੀ ਲੱਗਦਾ ਸੀ। ਨਾਨਾ ਨਾਨੀ ਦੀ ਅਸੀਂ ਬਹੁਤ ਸੇਵਾ ਕਰਦੇ ਹਾਂ। ਮੇਰਾ ਵੀ ਹੁਣ ਰਿਸ਼ਤਾ ਤੈਅ ਹੋ ਗਿਆ ਸੀ। ਜੋ ਮੁੰਡਾ ਮੇਰੇ ਲਈ ਦੇਖਿਆ ਸੀ ਉਹਨੂੰ ਘਰ ਜਵਾਈ ਰੱਖਣਾ ਸੀ। ਅਸੀਂ ਕਦੇ ਵੀ ਆਪਣੇ ਪਿਓ ਦੇ ਦਰਸ਼ਨ ਨਹੀਂ ਕੀਤੇ। ਅਸੀਂ ਸਾਰੀ ਉਮਰ ਉਹਨੂੰ ਮਾਫ਼ ਨਹੀਂ ਕਰ ਸਕਦੇ। ਹੁਣ ਉਹ ਵੀ ਬੁੱਢਾ ਹੋ ਗਿਆ ਤੇ ਬਿਮਾਰ ਵੀ ਰਹਿੰਦਾ। ਇੱਕ ਵਾਰ ਉਹ ਨਾਨਕੇ ਘਰ ਆਇਆ ਸੀ ਤੇ ਕਹਿ ਰਿਹਾ ਸੀ ਕਿ ਮੈਨੂੰ ਇੱਥੇ ਰੱਖ ਲਵੋ, ਮੇਰੇ ਕੋਲੋਂ ਹੁਣ ਕੰਮ ਨਹੀਂ ਹੁੰਦਾ। ਪਰ ਅਸੀਂ ਉਹਨੂੰ ਸਾਫ਼-ਸਾਫ਼ ਮਨਾ ਕਰ ਦਿੱਤਾ ਤੇ ਘਰੋਂ ਬਾਹਰ ਕਰ ਦਿੱਤਾ। ਅੱਜ ਉਹ ਆਪਣੇ ਕੀਤੇ 'ਤੇ ਬਹੁਤ ਪਛਤਾ ਰਿਹਾ, ਪਰ ਅਸੀਂ ਅੱਜ ਤੱਕ ਉਹਨੂੰ ਮਾਫ਼ ਨਹੀਂ ਕਰ ਪਾਏ ਤੇ ਨਾ ਹੀ ਕਦੇ ਮਾਫ਼ ਕਰ ਪਾਵਾਂਗੇ, ਕਿਉਂਕਿ ਉਹਨੇ ਕੰਮ ਹੀ ਇੱਦਾਂ ਦੇ ਕੀਤੇ ਆ। ਹੁਣ ਉਹਨੂੰ ਜੋ ਮਰਜ਼ੀ ਹੋਵੇ ਸਾਨੂੰ ਕੋਈ ਮਤਲਬ ਨਹੀਂ ਆ। ਅੱਜ ਕੱਲ੍ਹ ਬਹੁਤ ਕਲਯੁੱਗ ਦਾ ਜ਼ਮਾਨਾ ਆ, ਕਿਸੇ ਰਿਸ਼ਤੇ 'ਤੇ ਕੀ ਵਿਸ਼ਵਾਸ ਕਰਨਾ, ਬੰਦਾ ਸਕੇ ਪਿਓ 'ਤੇ ਯਕੀਨ ਨਹੀਂ ਕਰ ਸਕਦਾ। ਸਾਰੇ ਤਾਂ ਨਹੀਂ ਕਹਿ ਸਕਦੇ, ਪਰ ਇਹੋ ਜਿਹੇ ਬਥੇਰੇ ਕਲਯੁਗੀ ਪਿਓ ਆ ਜੋ ਆਪਣੀਆਂ ਹੀ ਧੀਆਂ ਨਾਲ ਗਲਤ ਕਰਦੇ ਆ। ਪਰ ਕੁੜੀਆਂ ਨੂੰ ਇਹੋ ਜਿਹੇ ਪਿਓ ਦਾ ਵਿਰੋਧ ਕਰਨਾ ਚਾਹੀਦਾ, ਐਵੇਂ ਡਰ ਡਰ ਵਿੱਚ ਉਹਦੀ ਹਿੰਮਤ ਨਹੀਂ ਵਧਣ ਦੇਣੀ ਚਾਹੀਦੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।